ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸਾਸਤਰ ਕਠ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ
ਵੈ ਸਿਫਤ ਕਸਮ ਦੀ
ਨੂਰ ਅਰਸੋਂ ਕੁਰਸੋਂ ਚਟੀਐ, ਤੁਧ ਡਿਠੇ ਸੱਚੇ ਪਾ
ਕਟੀਐ, ਚੇ ਪਾਤਸ਼ਾਹ ਮਲ ਜਨਮ ਜਨਮ ਦੇ ਕਟੀਐ।
ਮਲ ਜਨਮ ਜਨਮ ਦੇ ਕਟੀਐ।
ਵਾਹਿਗੁਰੂ ਸਾਹਿਬ ਜੀ। ਗੌੜੀ ਮਹੱਲਾ ਪੰਜਵਾਂ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੈ ਝੂਠਾ ਤਨ ਮਾਲ। ਰਹਾਉ। ਰੂਪਵੰਤ ਸੋ ਚਤੁਰ ਸਿਆਣਾ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ।
ਜਗ ਮੇ ਆਇਆ ਸੋ ਪਰਵਾਣ, ਕਟ ਕਟ ਆਪਣਾ ਸੁਆਮੀ ਜਾਣ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਣੀ ਤਾ ਕਾ ਮਨ ਲਾਗ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਕੀ
ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਨੇ ਸਰਵਣ ਕੀਤਾ ਸੀ, ਧੰਨ ਉਹ ਥਾਨ ਗੋਬਿੰਦ ਗੁਣ ਗਾਏ, ਕੁਸਲ ਖੇਮ ਪ੍ਰਭ ਆਪ ਵਸਾਏ। ਉਹ ਜਗ੍ਹਾ, ਉਹ ਥਾਨ ਧੰਨਤਾ ਦੇ ਯੋਗ ਨੇ ਜਿੱਥੇ ਉਸ ਪ੍ਰਭੂ ਦੇ, ਉਸ ਈਸ਼ਵਰ ਦੇ ਗੁਣ ਗਾਏ ਜਾਂਦੇ ਹੋਣ, ਉਹ ਜਗ੍ਹਾ ਧੰਨ ਹੈ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਦੀ ਕਾਰ ਸੇਵਾ ਸੰਪੂਰਨ ਹੋ ਗਈ ਤਾਂ ਗੁਰੂ ਜੀ ਨੇ ਭਾਈ ਬੁੱਢਾ, ਭਾਈ ਗੁਰਦਾਸ, ਭਾਈ ਭਗਤੋ, ਭਾਈ ਬਹਿਲੋ ਆਦਿ ਨਾਲ ਸਲਾਹ ਕਰਕੇ ਕੜਾਹ ਪ੍ਰਸ਼ਾਦ ਤਿਆਰ ਕਰਵਾ ਕੇ ਸਰੋਵਰ ਦੇ ਵਿਚਕਾਰ ਹਰਿਮੰਦਰ ਦੀ ਨੀਂਹ ਰੱਖਣ ਵਾਸਤੇ ਭਾਈ ਬੁੱਢਾ ਜੀ ਤੋਂ ਚਾਰ ਗੁਰੂ ਸਾਹਿਬਾਨ ਦਾ ਨਾਮ ਲੈ ਕੇ ਅਰਦਾਸ ਕਰਵਾਈ।
ਫਿਰ ਆਪਣੇ ਕਰ ਕਮਲਾਂ ਨਾਲ ਇਹ ਨੀਂਹ ਰੱਖੀ। ਜਦੋਂ ਬੇਅੰਤ ਸਿੱਖ ਕਾਰ ਸੇਵਾ ਕਰ ਰਹੇ ਸਨ, ਉਸ ਸਮੇਂ ਗੁਰੂ ਜੀ ਦੁੱਖ ਭੰਜਨੀ ਬੇਰੀ ਲਾਗੇ ਅੱਠ ਸੱਠ ਤੀਰਥ ਦੇ ਸਥਾਨ ਤੇ ਬੈਠੇ ਕਾਰ ਸੇਵਾ ਕਰਵਾ ਰਹੇ ਸਨ। ਇੱਕ ਦਿਨ ਵਿਸ਼ਨੂੰ ਭਗਵਾਨ ਜੀ ਦੇਵਤਿਆਂ ਸਹਿਤ ਮਨੁੱਖ ਰੂਪ ਧਾਰ ਕੇ ਕਾਰ ਸੇਵਾ ਕਰਨ ਲਈ ਆਏ। ਕੋਈ ਦੇਵਤੇ ਮਿੱਟੀ ਦੀਆਂ ਟੋਕਰੀਆਂ ਭਰੀ ਜਾਣ, ਕੋਈ ਚੁੱਕ ਕੇ ਲਈ ਜਾਣ, ਤੇ ਵਿਸ਼ਨੂੰ ਭਗਵਾਨ ਦੀ ਟੋਕਰੀ ਉਸ ਦੇ ਸਿਰ ਤੋਂ ਇੱਕ ਗਿੱਠ ਉੱਪਰ ਜਾਂਦੀ। ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਇੱਕ ਨਵੇਂ ਹੀ ਰੰਗ ਰੂਪ ਦਾ ਪੁਰਸ਼ ਹੈ, ਜਿਸ ਦੇ ਸਿਰ ਉੱਤੋਂ ਮਿੱਟੀ ਦੀ ਟੋਕਰੀ ਗਿੱਠ ਭਰ ਉੱਚੀ ਚਲੀ ਜਾਂਦੀ ਹੈ। ਉਸ ਦੇ ਸਾਥੀ ਅਤੇ ਉਹ ਆਪ ਬੜੀ ਫੁਰਤੀ ਨਾਲ ਭੱਜ ਭੱਜ ਕੇ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ। ਗੁਰੂ ਜੀ ਨੇ ਸਿੱਖਾਂ ਪਾਸੋਂ ਜਦੋਂ ਇਹ ਵਾਰਤਾ ਸੁਣੀ, ਪਿਆਰਿਓ, ਜਿੱਥੇ ਹਰਿਮੰਦਰ ਸਾਹਿਬ ਹੈ, ਆਦਿ ਤੋਂ ਲੈ ਕੇ ਸਤਯੁਗ ਤੋਂ ਲੈ ਕੇ ਇਸ ਪਾਵਨ ਜਗ੍ਹਾ ਤੇ ਬੜੇ ਰਿਸ਼ੀਆਂ ਮੁਨੀਆਂ ਨੇ ਤਪ ਕੀਤੇ ਨੇ, ਤਾਂ ਹੀ ਇਹ ਧਰਤੀ ਉਹ ਜਗ੍ਹਾ ਪੂਜਣ ਯੋਗ ਹੈ। ਉਸ ਜਗ੍ਹਾ ਤੇ ਬਹਿ ਕੇ ਨਾਮ ਸਿਮਰਿਆ ਗਿਆ, ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ ਗਈ, ਤਾਂ ਹੀ ਇਹ ਜਗ੍ਹਾ ਧੰਨਤਾ ਦੇ ਯੋਗ ਹੈ। ਗੁਰੂ ਸਾਹਿਬ ਨੇ ਵਿਸ਼ਨੂੰ ਭਗਵਾਨ ਦੇ ਸਨਮੁਖ ਇਹ ਸ਼ਬਦ ਉਚਾਰਨ ਕੀਤਾ ਹੈ। ਸੂਹੀ ਰਾਗ ਦੇ ਵਿੱਚ ਇਹ ਸ਼ਬਦ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ।
ਪੂਰਨ ਪੁਰਖ ਚੁੱਤ ਅਬਿਨਾਸੀ, ਜਸ ਵੇਦ ਪੁਰਾਣੇ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਇਸ ਜਗ੍ਹਾ ਤੇ ਜਪ ਤਪ ਹੋਣ ਕਰਕੇ ਇਸ ਸਰੋਵਰ ਦੀ ਸੇਵਾ ਦੇ ਵਿੱਚ ਦੇਵਤਿਆਂ ਨੇ ਵੀ ਹਿੱਸਾ ਲਿਆ, ਉਹਨਾਂ ਨੇ ਵੀ ਇਸ ਜਗ੍ਹਾ ਤੇ ਸੇਵਾ ਕੀਤੀ ਹੈ। ਹੁਣ ਵੀ ਆਪਾਂ ਇਹ ਦੇਖਦੇ ਹਾਂ ਕਿ ਚੌਵੀ ਘੰਟੇ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਗੁਰੂ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਹੋ ਰਿਹਾ ਹੈ, ਇਲਾਹੀ ਬਾਣੀ ਪੜ੍ਹੀ ਜਾ ਰਹੀ ਹੈ। ਅਸੀਂ ਜਦੋਂ ਜਾਂਦੇ ਹਾਂ ਦਰਬਾਰ ਸਾਹਿਬ, ਦਰਸ਼ਨੀ ਡਿਉਢੀ ਤੋਂ ਜਦੋਂ ਬਾਹਰ ਹੁੰਦੇ ਹਾਂ ਗਲਿਆਰੇ ਦੇ ਵਿੱਚ, ਉਦੋਂ ਸਾਡੇ ਮਨ ਦੇ ਵਿਚਾਰ ਹੋਰ ਨੇ, ਪਰ ਜਦੋਂ ਦਰਸ਼ਨੀ ਡਿਉਢੀ ਦੀਆਂ ਪੌੜੀਆਂ ਉਤਰ ਕੇ ਅਸੀਂ ਦਰਬਾਰ ਸਾਹਿਬ ਦੇ ਅੰਦਰ ਚਲੇ ਗਏ, ਫਿਰ ਸਾਡੇ ਮਨ ਦੇ ਵਿਚਾਰ ਬਦਲ ਜਾਂਦੇ ਨੇ। ਕਿਉਂ ਹੈ ਐਸਾ? ਕਿਉਂਕਿ ਬਾਣੀ ਪੜ੍ਹੀ ਜਾ ਰਹੀ ਹੈ, ਪਰਮਾਤਮਾ ਦਾ ਨਾਮ ਸਿਮਰਿਆ ਜਾ ਰਿਹਾ ਹੈ। ਇਹ ਨਾਮ ਦਾ ਹੀ ਪ੍ਰਤਾਪ ਹੈ। ਗੁਰਦੇਵ ਕਹਿ ਰਹੇ ਨੇ, ਧੰਨ ਉਹ ਥਾਨ ਗੋਬਿੰਦ ਗੁਣ ਗਾਏ। ਉਹ ਜਗ੍ਹਾ, ਉਹ ਥਾਂ ਜਿੱਥੇ ਬੈਠ ਕੇ ਸਤਸੰਗ ਹੁੰਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਨੇ। ਉਹ ਜਗ੍ਹਾ ਧੰਨਤਾ ਦੇ ਯੋਗ ਨੇ। ਕੁਸਲ ਖੇਮ ਪ੍ਰਭ ਆਪ ਵਸਾਏ। ਉਸ ਪ੍ਰਭੂ ਨੇ, ਉਸ ਅਕਾਲ ਪੁਰਖ ਈਸ਼ਵਰ ਨੇ ਉਹਨਾਂ ਜਗ੍ਹਾ ਤੇ ਸਾਰੇ ਸੁੱਖ ਆਨੰਦ ਵਸਾ ਦਿੱਤੇ ਨੇ। ਸਾਡੇ ਮਨ ਦੇ ਵਿੱਚ ਅਜੀਬ ਤਰ੍ਹਾਂ ਦਾ ਆਨੰਦ ਆਉਂਦਾ ਹੈ ਜਦੋਂ ਅਸੀਂ ਉਸ ਜਗ੍ਹਾ ਤੇ ਜਾਂਦੇ ਹਾਂ। ਮਨ ਦੀ ਬੇਚੈਨੀ ਘਟ ਜਾਂਦੀ ਹੈ, ਸ਼ਾਂਤੀ ਮਨ ਨੂੰ ਦਿੰਦੀ ਹੈ ਬਾਣੀ। ਜਿੱਥੇ ਵੀ ਉਹਦਾ ਨਾਮ ਸਿਮਰਿਆ ਜਾ ਰਿਹਾ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਉਹ ਸਥਾਨ ਧੰਨਤਾ ਦੇ ਯੋਗ ਨੇ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗਣੀ ਹੈ ਪਿਆਰਿਓ, ਰਾਗਾਂ ਵਿੱਚ ਗਾਇਆ ਜਾਂਦਾ ਇਸ ਨੂੰ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਜੋ ਪ੍ਰਾਣੀ ਗੋਬਿੰਦ ਧਿਆਵੈ।
ਕਿਸੇ ਸਿੱਖ ਨੇ ਪੁੱਛਿਆ ਗੁਰੂ ਸਾਹਿਬ ਨੂੰ, ਕਿ ਜੀਵ ਮੁਕਤੀ ਕਿਵੇਂ ਪਾਉਂਦਾ ਹੈ। ਇਸ ਜਨਮ ਤੋਂ ਇਸ ਸੰਸਾਰ ਦੇ ਵਿੱਚ ਜਨਮ ਲੈ ਲਿਆ, ਪਰ ਮੁਕਤੀ ਕਿਸ ਤਰ੍ਹਾਂ ਪ੍ਰਾਪਤ ਹੋਵੇਗੀ, ਜੰਮਣਾ ਮਰਨਾ ਕਿਸ ਤਰ੍ਹਾਂ ਕੱਟਿਆ ਜਾਵੇਗਾ? ਉਸ ਪੁਰਸ਼ ਦਾ ਪੜ੍ਹਿਆ ਹੋਣਾ ਜ਼ਰੂਰੀ ਹੈ ਜਾਂ ਅਨਪੜ੍ਹ ਨੂੰ ਵੀ ਮੁਕਤੀ ਮਿਲ ਸਕਦੀ ਹੈ? ਇਹ ਸਵਾਲ ਕੀਤਾ। ਗੁਰੂ ਸਾਹਿਬ ਕਹਿਣਗੇ, ਜੋ ਪ੍ਰਾਣੀ ਗੋਬਿੰਦ ਧਿਆਵੈ, ਜਿਹੜੇ ਮਨੁੱਖ, ਜਿਹੜੇ ਜੀਵ ਇਸ ਸੰਸਾਰ ਤੇ ਆ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਨੇ, ਉਸ ਪ੍ਰਭੂ ਨੂੰ ਧਿਆਉਂਦੇ ਨੇ।
ਪੜਿਆ ਅਨਪੜਿਆ ਪਰਮਗਤ ਪਾਵੈ।
ਭਾਵੇਂ ਉਹ ਪੜ੍ਹਿਆ ਹੋਵੇ, ਭਾਵੇਂ ਅਨਪੜ੍ਹ ਹੋਵੇ, ਇਹ ਜ਼ਰੂਰੀ ਨਹੀਂ ਕਿ ਉਹ ਮੁਕਤੀ ਨੂੰ ਅਣਪੜ੍ਹਿਆ ਲਿਖਿਆ ਹੀ ਪਾ ਸਕਦਾ ਹੈ, ਅਨਪੜ੍ਹ ਨਹੀਂ ਪਾ ਸਕਦਾ। ਨਾ ਤਾਂ ਉੱਥੇ ਕੋਈ ਪੜ੍ਹਿਆ ਹੋਇਆਂ ਦਾ ਲਿਹਾਜ਼ ਹੈ ਤੇ ਨਾ ਹੀ ਅਨਪੜ੍ਹਾਂ ਦਾ। ਜੈਸੇ ਕੋਈ ਕਰਮ ਕਰਦਾ ਹੈ ਸੰਸਾਰ ਤੇ ਆ ਕੇ, ਚਾਹੇ ਉਹ ਪੜ੍ਹਿਆ ਹੈ ਚਾਹੇ ਨਹੀਂ ਪੜ੍ਹਿਆ, ਵੈਸਾ ਵੈਸਾ ਉਸ ਨੂੰ ਫਲ ਪ੍ਰਾਪਤ ਹੁੰਦਾ ਹੈ। ਬਾਣੀ ਦੇ ਬਚਨ ਨੇ, ਪੜ੍ਹਿਆ ਹੋਵੇ ਗੁਨਹਗਾਰ ਤਾਂ ਓਮੀ ਸਾਧ ਨ ਮਾਰੀਐ, ਜਿਹਾ ਕਾਲੇ ਕਾਲਣਾ ਤੇ ਵਿਹੋ ਨਾਉ ਵਿਚਾਰੀਐ। ਬਹੁਤ ਪੜ੍ਹਿਆ ਲਿਖਿਆ ਹੋਣ ਕਰਕੇ ਇਹ ਨਹੀਂ ਕਿ ਉਸ ਨੂੰ ਮੁਕਤੀ ਮਿਲ ਜਾਵੇਗੀ ਤੇ ਅਨਪੜ੍ਹ ਨੂੰ ਨਹੀਂ ਮਿਲੇਗੀ। ਬਹੁਤੇ ਪੜ੍ਹਨ ਨਾਲ ਕੋਈ ਪਰਮਾਰਥ ਦੀ ਪ੍ਰਾਪਤੀ ਨਹੀਂ ਹੁੰਦੀ। ਕਬੀਰ ਸਾਹਿਬ ਆਪਣੀ ਬਾਣੀ ਦੇ ਵਿੱਚ ਬਚਨ ਕਰਦੇ ਨੇ, ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸੋ ਭਲ ਜੋਗ, ਭਗਤ ਨ ਛਾਡੋ ਰਾਮ ਕੀ ਪਾਵੈ ਨਿੰਦੋ ਲੋਕ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦਾ ਹੈ, ਉਹਦਾ ਨਾਮ ਸਿਮਰਦਾ ਹੈ, ਚਾਹੇ ਉਹ ਪੜ੍ਹਿਆ ਹੈ ਚਾਹੇ ਅਨਪੜ੍ਹ ਹੈ, ਉਹਦੇ ਨਾਮ ਨੂੰ ਸਿਮਰਨ ਵਾਲਾ ਹੀ ਮੁਕਤੀ ਨੂੰ ਪਾ ਸਕਦਾ ਹੈ।
ਸਾਧੂ ਸੰਗ ਸਿਮਰ ਗੋਪਾਲ।
ਜਿਹੜੇ ਰੱਬ ਦੇ ਪਿਆਰੇ ਸੰਤ ਜਨ, ਜਿਨ੍ਹਾਂ ਨੇ ਉਹਦਾ ਨਾਮ ਜਪਿਆ ਹੈ, ਉਹਦੇ ਨਾਲ ਮਿਲ ਗਏ, ਇੱਕ ਮਿੱਕ ਹੋ ਗਏ, ਐਸੇ ਮਹਾਂਪੁਰਖਾਂ ਦੇ ਨਾਲ ਮਿਲ ਕੇ ਉਸ ਪਰਮੇਸ਼ਰ ਦਾ ਸਿਮਰਨ ਕਰਨਾ ਕਰ, ਕਿਉਂਕਿ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ,
ਬਿਨ ਨਾਵੈ ਝੂਠਾ ਤਨ ਮਾਲ।
ਪਿਆਰਿਆ, ਨਾਮ ਤੋਂ ਬਿਨਾਂ ਇਹ ਸਾਰਾ ਸੰਸਾਰ ਝੂਠਾ ਹੈ। ਇਹ ਜਿੰਨੇ ਵੀ ਧਨ ਪਦਾਰਥ ਨੇ ਸਾਰੇ ਝੂਠੇ ਨੇ।
ਕਿਉਂਕਿ ਇਹ ਇਸ ਲੋਕ ਦੇ ਹੀ ਮਿੱਤਰ ਨੇ। ਧਰਤੀ ਦੇ ਉੱਤੇ ਹੀ ਇਹਨਾਂ ਦੇ ਆਨੰਦ ਨੂੰ ਭੋਗ ਸਕਦੇ ਹੋ, ਸੁੱਖ ਭੋਗ ਸਕਦੇ ਹੋ ਪਾਈ ਪੈਸੇ ਨਾਲ। ਅੱਗੇ ਲੋਕ ਵਿੱਚ ਇਹਨਾਂ ਨੇ ਜਾਣਾ ਨਹੀਂ, ਤੇ ਜਿਹਨੇ ਸਾਥ ਨਹੀਂ ਦੇਣਾ ਉਹ ਤਾਂ ਫਿਰ ਝੂਠਾ ਹੀ ਹੋਇਆ। ਸੱਚਾ ਤਾਂ ਉਹ ਹੈ ਜਿਹੜਾ ਸਾਥ ਦੇਵੇਗਾ, ਜਿਹੜਾ ਨਾਲ ਨਹੀਂ ਜਾਣਾ ਉਹ ਝੂਠਾ ਹੈ। ਜਿਹਨੇ ਨਾਲ ਜਾਣਾ ਹੈ ਉਹ ਨਾਮ ਹੈ, ਇਸੇ ਕਰਕੇ ਨਾਮ ਸੱਚਾ ਹੈ। ਉਹ ਲੋਕ ਤੇ ਪਰਲੋਕ ਵਿੱਚ ਵੀ ਜੀਵ ਦੀ ਮਦਦ ਕਰਦਾ, ਸਹਾਈ ਹੁੰਦਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਰੂਪਵੰਤ ਸੋ ਚਤੁਰ ਸਿਆਣਾ।
ਐ ਭਾਈ, ਸੰਸਾਰ ਦੇ ਵਿੱਚ ਆਇਆ ਹੋਇਆ ਪੁਰਸ਼ ਉਹ ਹੀ ਸੁੰਦਰ ਹੈ, ਰੂਪ ਵਾਲਾ ਹੈ, ਸੋਹਣਾ ਹੈ, ਤੇ ਬੁੱਧੀ ਕਰਕੇ ਚਤਰ ਹੈ, ਤੇ ਵਾਕਾਂ ਕਰਕੇ ਉਹ ਸਿਆਣਾ ਹੈ। ਬਾਣੀ ਭਾਵ ਬਾਣੀ ਦੇ ਵਿੱਚ, ਬੋਲ ਚਾਲ ਦੇ ਵਿੱਚ ਉਹ ਸਿਆਣਾ ਹੈ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਜਿਨ ਜਿਨ ਮਾਨਿਆ ਪ੍ਰਭ ਕਾ ਭਾਣਾ।
ਜਿਸ ਮਨੁੱਖ ਨੇ ਸੰਸਾਰ ਤੇ ਆ ਕੇ ਜਾਣ ਲਿਆ ਕਿ ਉਹ ਪਰਮਾਤਮਾ ਸਾਰਿਆਂ ਘਟਾਂ ਦੇ ਵਿੱਚ ਵਸ ਰਿਹਾ ਹੈ, ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਿਵਾਸ ਹੈ, ਜਿਸ ਨੇ ਇਹ ਸੱਚ ਕਰਕੇ ਮੰਨਿਆ ਹੈ।
ਜਗ ਮੈਂ ਆਇਆ ਸੋ ਪਰਵਾਣ।
ਤੇ ਉਹਨਾਂ ਦਾ ਹੀ ਸੰਸਾਰ ਤੇ ਆਇਆ ਪ੍ਰਵਾਨ ਹੈ, ਉਹ ਹੀ ਪ੍ਰਵਾਨ ਨੇ ਸੰਸਾਰ ਤੇ ਆਏ। ਬਾਕੀ ਜਿਨ੍ਹਾਂ ਨੇ ਨਾਮ ਨਹੀਂ ਜਪਿਆ ਉਹ ਤਾਂ ਸੁੱਤੇ ਆਏ ਨੇ ਤੇ ਸੁੱਤੇ ਹੀ ਚਲੇ ਗਏ, ਜਾਣਿਆ ਹੀ ਨਹੀਂ। ਜਿਹਨੇ ਭੇਜਿਆ ਹੈ ਉਸ ਨੂੰ ਭੁੱਲ ਗਏ, ਜਿਹਨੇ ਸੰਸਾਰ ਬਣਾਇਆ ਹੈ ਸੰਸਾਰ ਦੇ ਨਾਲ ਪ੍ਰੀਤ ਪਾ ਲਈ, ਪਰ ਜਿਹਨੇ ਸਾਜਿਆ ਹੈ ਉਸ ਨੂੰ ਭੁੱਲ ਗਏ। ਉਹ ਤਾਂ ਸੁੱਤੇ ਆਏ ਸੁੱਤੇ ਹੀ ਚਲੇ ਗਏ। ਪਰ ਜਿਨ੍ਹਾਂ ਨੇ ਜਾਣ ਲਿਆ ਕਿ ਉਹ ਸਾਰਿਆਂ ਘਟਾਂ ਦੇ ਵਿੱਚ ਆਪ ਵਿਆਪਕ ਹੈ, ਆਪ ਹੀ ਵਸ ਰਿਹਾ ਹੈ, ਉਹ ਫਿਰ ਬੁਰਾ ਨਹੀਂ ਕਰਦੇ ਕਿਸੇ ਦਾ, ਪਰਾਇਆ ਨਹੀਂ ਚਿਤਵਦੇ, ਕਿਉਂਕਿ ਉਹ ਜਾਣ ਜਾਂਦੇ ਨੇ ਕਿ ਉਹ ਪਰਮਾਤਮਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਐਸੇ ਪੁਰਸ਼ਾਂ ਦਾ ਸੰਸਾਰ ਤੇ ਆਇਆ ਹੋਇਆ ਪ੍ਰਵਾਨ ਨੇ ਉਹ ਪ੍ਰਮਾਣ ਹੀ ਕਹਾਣਾ।
ਘਟ ਘਟ ਆਪਣਾ ਸੁਆਮੀ ਜਾਣ।
ਤੇ ਜਿਹੜੇ ਮਨ ਕਰਕੇ ਇਹ ਜਾਣ ਗਏ ਨੇ ਕਿ ਸਾਰਿਆਂ ਘਟਾਂ ਦੇ ਵਿੱਚ ਉਹ ਈਸ਼ਵਰ, ਉਹ ਨਿਰੰਕਾਰ, ਉਹ ਪ੍ਰਭੂ ਆਪ ਵਸ ਰਿਹਾ ਹੈ, ਜਿਹੜੇ ਇਸ ਗੱਲ ਨੂੰ ਜਾਣ ਗਏ ਹਨ।
ਕਹੋ ਨਾਨਕ ਜਾ ਕੇ ਪੂਰਨ ਭਾਗ।
ਦੁਬਾਰਾ।
ਕਹੋ ਨਾਨਕ ਜਾ ਕੇ ਪੂਰਨ ਭਾਗ।
ਉਹਨਾਂ ਮਨੁੱਖਾਂ ਦੇ, ਉਹਨਾਂ ਦੇ ਜਿਹੜੇ ਸੰਸਾਰ ਤੇ ਆ ਕੇ ਜਿਨ੍ਹਾਂ ਨੇ ਜਾਣ ਲਿਆ, ਉਹਨਾਂ ਦੇ ਪੂਰਨ ਭਾਗ ਹਨ। ਅਗਲੀ ਪੰਕਤੀ 'ਚ ਕਹਿ ਰਹੇ ਹਨ,
ਹਰ ਚਰਣੀ ਤਾ ਕਾ ਮਨ ਲਾਗ।
ਜਿਨ੍ਹਾਂ ਦਾ ਉਸ ਹਰੀ ਦੇ ਚਰਨਾਂ ਨਾਲ, ਉਸ ਈਸ਼ਵਰ ਦੇ, ਉਸ ਪ੍ਰਭੂ ਦੇ ਚਰਨਾਂ ਦੇ ਨਾਲ ਜਿਨ੍ਹਾਂ ਦਾ ਮਨ ਜੁੜ ਗਿਆ, ਜਿਹੜੇ ਉਸ ਈਸ਼ਵਰ ਨੂੰ ਜਾਣ ਗਏ ਕਿ ਪਰਮਾਤਮਾ ਘਟਾਂ ਘਟਾਂ ਦੇ ਵਿੱਚ ਵਸ ਰਿਹਾ ਹੈ, ਉਹ ਪਰਮੇਸ਼ਰ ਆਪ ਪ੍ਰਭੂ ਹੀ ਜਿਸ ਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਉਹ ਆਪ ਹੀ ਸਾਰਿਆਂ ਦੇ ਵਿੱਚ ਵਿਚਰ ਰਿਹਾ ਹੈ। ਜਿਹੜੇ ਇਸ ਗੱਲ ਨੂੰ ਜਾਣ ਗਏ, ਗੁਰਦੇਵ ਕਹਿ ਰਹੇ ਨੇ ਕਿ ਉਹਨਾਂ ਦੇ ਪੂਰਨ ਭਾਗ ਹਨ ਤੇ ਉਹਨਾਂ ਦਾ ਉਸ ਹਰੀ, ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਉਹਨਾਂ ਦਾ ਮਨ ਲੱਗ ਜਾਂਦਾ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਣੀ ਤਾ ਕਾ ਮਨ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।